ਮੈਂ ਕਈ ਵਾਰ ਪਾਰਲੀਮੈਂਟ ਵਿੱਚ ਪੰਜਾਬ ਦੇ ਕਿਸਾਨਾਂ ਦੀ ਸਮੱਸਿਆ ਨੂੰ ਲੈ ਕੇ ਕਾਲ ਅਟੈਂਸ਼ਨ ਨੋਟਿਸ ਪਾਇਆ, ਅੱਜ ਵੀ ਮੈਂ ਪਾਇਆ ਸੀ, ਲੇਕਿਨ ਸਪੀਕਰ ਸਾਹਿਬ ਹਮੇਸ਼ਾ ਦੀ ਤਰ੍ਹਾਂ ਉਹਦਾ ਮੈਨੂੰ ਬੋਲਣ ਦੀ ਉਹਦੀ ਪਰਮਿਸ਼ਨ ਨਹੀਂ ਦਿੱਤੀ। ਲੇਕਿਨ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਕੇਂਦਰ ਸਰਕਾਰ ਜੋ ਮੋਦੀ ਜੀ ਦੀ ਸਰਕਾਰ ਹੈ ਔਰ ਪੰਜਾਬ ਸਰਕਾਰ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਦੋਵੇਂ ਸਰਕਾਰਾਂ ਨੇ ਮਿਲ ਕੇ ਕਿਸਾਨਾਂ ਨੂੰ ਪਰੇਸ਼ਾਨ ਕਰਨ ਦਾ ਮਨ ਬਣਾਇਆ। ਪਿਛਲੇ 50 ਸਾਲਾਂ ਤੋਂ ਝੋਨੇ ਦੀ ਜਿਹੜੀ ਪ੍ਰੋਕਿਉਰਮੈਂਟ ਹੁੰਦੀ ਸੀ, ਉਹਦੇ 'ਚ ਕੋਈ ਤਕਲੀਫ ਨਹੀਂ ਹੁੰਦੀ ਸੀ। ਇਸ ਸਾਲ ਕਿਸਾਨਾਂ ਨੂੰ ਇੰਨਾ ਰੋਲਿਆ ਕਿ ਉਹਨਾਂ ਨੂੰ ਹਰ ਕੁਇੰਟਲ ਤੇ 8 ਜਾਂ 10% ਘੱਟ ਪੈਸੇ ਦਿੱਤੇ ਗਏ ਹਨ। ਕੱਟ ਮੋਇਸਚਰ ਦੇ ਨਾਂ ਤੇ ਕੱਟ ਲੱਗਿਆ, ਬਹੁਤ ਤਰ੍ਹਾਂ ਦੀਆਂ ਉਹਨਾਂ ਨੂੰ ਤਕਲੀਫਾਂ ਆਈਆਂ, 10-10, 20-20 ਦਿਨ ਉਹ ਮੰਡੀਆਂ 'ਚ ਰਹੇ ਨੇ। ਮੈਂ ਔਰ ਕਿਸਾਨ ਜਿਹੜੇ ਜਥੇਬੰਦੀਆਂ ਐਜੀਟੇਸ਼ਨ ਕਰ ਰਹੀਆਂ, ਉਹਨਾਂ ਨੂੰ ਪਰੇਸ਼ਾਨ ਕਰ ਰਹੇ ਆ। ਫਰਵਰੀ 'ਚ ਉਹਨਾਂ ਤੇ ਗੋਲੀਆਂ ਚਲਾਈਆਂ, ਸ਼ੁਭਕਰਨ ਨੌਜਵਾਨ ਮੁੰਡੇ ਦੀ ਡੈਥ ਹੋਈ ਔਰ ਹੁਣ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਗਏ। ਦੋਵੇਂ ਸਰਕਾਰਾਂ ਦਾ ਮਨ ਕਿਸਾਨਾਂ ਨੂੰ ਪਰੇਸ਼ਾਨ ਕਰਨ ਦਾ, ਉਹਨਾਂ ਦੇ ਕਿਸੇ ਮਸਲੇ ਨੂੰ ਹੱਲ ਕਰਨ ਦਾ ਨਹੀਂ ਹੈ। ਮੈਂ ਇਹਦਾ ਵਿਰੋਧ ਕਰਦਾ ਔਰ ਮੈਂ ਮੰਗ ਕਰਦਾ ਕੇਂਦਰ ਸਰਕਾਰ ਤੋਂ ਔਰ ਪੰਜਾਬ ਸਰਕਾਰ ਤੋਂ ਕਿ ਜਿਹੜਾ ਐਮਐਸਪੀ ਘੱਟ ਜਿੰਨਾ ਕਿਸਾਨਾਂ ਦਾ ਇਸ ਵਾਰ ਤੁਸੀਂ ਦਿੱਤਾ, ਉਹ ਦੋਵੇਂ ਸਰਕਾਰਾਂ ਮਿਲ ਕੇ ਤੁਸੀਂ ਪੂਰਾ ਕਰੋ, ਤਾਂ ਹੀ ਕਿਸਾਨਾਂ ਦਾ ਮਨ ਠੀਕ ਹੋਊਗਾ, ਨਹੀਂ ਤਾਂ ਦੋਵੇਂ ਸਰਕਾਰਾਂ ਕਿਸਾਨਾਂ ਨਾਲ ਜ਼ਿਆਦਤੀ ਵਾਲੀ ਗੱਲ ਸਿੱਧ ਹੋ ਜੂਗੀ।